ਹਲਕਾ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਯਤਨਾਂ ਸਦਕਾ ਜਲਾਲਾਬਾਦ ਦੇ ਸਰਕਾਰੀ ਕੰਨਿਆ ਸਕੂਲ ਵਿੱਚ ਵਿਕਲਾਂਗ ਬਿਰਧ ਸਹਾਇਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਅੰਗਹੀਣਾਂ ਨੂੰ ਟਰਾਈਸਾਈਕਲ, ਬੈਟਰੀ ਸਾਈਕਲ ਅਤੇ ਇਸ ਤੋਂ ਇਲਾਵਾ ਹੋਰ ਵਰਤੋਂ ਵਿੱਚ ਆਉਣ ਵਾਲਾ ਸਮਾਨ ਵੰਡਿਆ ਗਿਆ। ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਦੱਸਿਆ ਕਿ ਇਹ ਕੈਂਪ ਵਿੱਚ ਵੰਡਿਆ ਗਿਆ ਸਮਾਨ ਅੰਗਹੀਣ ਲੋਕਾਂ ਲਈ ਸਹਾਇਕ ਸਿੱਧ ਹੋਏਗਾ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਸਮੇਂ-ਸਮੇਂ ਦੌਰਾਨ ਕੀਤੇ ਜਾਣਗੇ। ਉਨ੍ਹਾਂ ਦੱਸਿਆ ਕਿ ਇਸ ਵਿੱਚ ਇੱਕ ਸੌ ਪੰਦਰਾਂ ਮੋਟਰਸਾਈਕਲ, ਡੇਢ ਸੌ ਦੇ ਕਰੀਬ ਟਰਾਈਸਾਈਕਲ ਅਤੇ ਇਸ ਤੋਂ ਇਲਾਵਾ ਹੋਰ ਵਰਤੋਂ ਵਿੱਚ ਆਉਣ ਵਾਲਾ ਸਮਾਨ ਸਮੇਤ ਨੌਂ ਸੌ ਤਰਾਨਵੇਂ ਚੀਜ਼ਾਂ ਵੰਡੀਆਂ ਗਈਆਂ।
ਤੇ ਬਿਲਕੁਲ ਬੜੇ ਖੁਸ਼ਕਿਸਮਤ ਹਾਂ ਵੀ ਇਹਨਾਂ ਲਈ ਕੁਝ ਕਰਨ ਦਾ ਮੌਕਾ ਮਿਲਿਆ। ਸੋ ਪਹਿਲਾਂ ਤਾਂ ਮੈਂ ਲਿਮਕੋ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਕਰਕੇ ਕੈਂਪ ਲਗਾ ਕੇ, ਔਰ ਸਾਡੀ ਛੋਟੀ ਜਿਹੀ ਮੰਗ ਸੀ ਵੀ ਅਸੀਂ ਆਵਦੇ ਹਲਕੇ 'ਚ ਕੈਂਪ ਲਾਉਣਾ। ਕੈਂਪ ਲਾ ਕੇ ਚਲੋ ਉਹਦੇ 'ਚ ਕੁਝ ਕਮੀਆਂ ਸਾਡੇ ਤੋਂ ਰਹਿ ਗਈਆਂ, ਜਿਹੜੀ ਅਗਲੀ ਵਾਰੀ ਅਸੀਂ ਉਹ ਪੂਰੀਆਂ ਕਰ ਲਾਂਗੇ। ਪਰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ ਸਾਡੀ ਸਾਰੀ ਟੀਮ ਨੇ ਰਲ ਕੇ। ਪਹਿਲਾਂ ਜਲਾਲਾਬਾਦ ਕੈਂਪ ਲੱਗਿਆ ਦੋ ਦਿਨ, ਫਿਰ ਦੋ ਦਿਨ ਅਰਨੀ ਵਾਲੇ ਲੱਗਿਆ, ਤਾਂ ਕਿ ਜਿਹੜੇ ਹੈਂਡੀਕੈਪ ਸਾਡੇ ਭੈਣ ਭਰਾ ਜਾਂ ਬੱਚੇ ਹੈ, ਜਿਨ੍ਹਾਂ ਲਈ ਉਹ ਜ਼ਰੂਰੀ ਸਹੂਲਤਾਂ ਜਿਹੜੀ ਸਰਕਾਰ ਵੱਲੋਂ ਮਿਲਦੀ ਉਹਨਾਂ ਨੂੰ ਨਹੀਂ ਮਿਲ ਸਕੀਆਂ, ਅਸੀਂ ਉਹ ਪ੍ਰੋਵਾਈਡ ਕਰਾ ਕੇ ਦਿੱਤੀਆਂ। ਇਹਦੇ ਲਈ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਜਿਹੜੀ ਫੁੱਲ ਫਲੈਸ਼ ਹੈ, ਪੇਮੈਂਟ ਹੈ, ਪੰਜਾਬ ਸਰਕਾਰ ਨੇ ਕੀਤੀ ਜਾਂ ਕੋਈ?
ਅ, ਇਹ ਪੰਤਾਲੀ ਹਜ਼ਾਰ ਰੁਪਏ ਦੀ ਟੋਟਲ ਹੈ ਜਿਹੜੀ ਟਰਾਈਸਾਈਕਲ ਮੋਟਰ ਬਾਈਕ ਹੈ ਜਿਹੜੀ ਉਹ ਆਉਂਦੀ ਹੈ, ਔਰ ਇਹ ਸਰਕਾਰ ਹੀ ਸਾਰਾ ਪ੍ਰੋਵਾਈਡ ਕਰਦੀ ਹੈ। ਪਹਿਲਾਂ ਹੁੰਦਾ ਸੀ ਪੱਚੀ ਹਜ਼ਾਰ ਸਰਕਾਰ ਦਿੰਦੀ ਸੀ ਔਰ ਸਤਾਰਾਂ ਹਜ਼ਾਰ ਦੇ ਵਿੱਚ ਐਮਪੀ ਲੈਡ ਫੰਡ ਜਾਂ ਕੋਈ ਆਪਦੇ ਵੱਲੋਂ ਭਰ ਕੇ ਲੈ ਸਕਦਾ ਸੀ। ਬਟ ਪਿਛਲੀ ਗਵਰਨਮੈਂਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਡੇ ਐਮਪੀ ਸਾਹਿਬਾਨਾਂ ਨੇ ਮੁੱਦਾ ਚੱਕਿਆ ਸੀ ਵੀ ਜੇ ਦੇਣੀ ਹੈ ਤਾਂ ਸਾਰੀ ਫ੍ਰੀ ਦਿਓ, ਨਹੀਂ ਫਿਰ ਦੇਣ ਦਾ ਕੋਈ ਫਾਇਦਾ ਨਹੀਂ। ਸੋ ਉਸ ਤੋਂ ਬਾਅਦ ਇਹ ਸਰਕਾਰ ਨੇ ਫ੍ਰੀ ਕਰਤੀ। ਸੋ ਇਸ ਲਈ ਸਾਰੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਇਹ ਉਪਰਾਲਾ ਕਰਕੇ ਆਪਦੇ ਆਪ ਨੂੰ ਵੀ ਖੁਸ਼ੀ ਮਿਲਦੀ ਹੈ ਵੀ ਕਿਸੇ ਇਹੋ ਜਿਹੇ ਭੈਣ ਭਰਾ ਲਈ ਕੋਈ ਕੰਮ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਲਈ ਜ਼ਰੂਰੀ ਜਿਹੜਾ ਅੰਗ ਸੀ ਉਹ ਜ਼ਰੂਰੀ ਕਰ ਸਕਦੇ।
ਸਰ, ਕਿੰਨੇ ਪਹਿਲੀ ਵਾਰੀ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਇਸ ਪ੍ਰੋਗਰਾਮ ਵਿੱਚ ਕੋਈ ਮਿਡਲਮੈਨ ਨਹੀਂ ਹੈ।
ਹਾਂਜੀ, ਨਹੀਂ, ਬਿਲਕੁਲ ਆਪਦੇ ਵੱਲੋਂ ਤਾਂ ਇਹੀ ਕੋਸ਼ਿਸ਼ ਹੈ ਵੀ ਇਹਨਾਂ ਨਾਲ ਸਿੱਧੀ ਤਾਲਮੇਲ ਵੀ ਵਿਚਾਰਿਆਂ ਦਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਕਈ ਵਾਰੀ ਹੁੰਦਾ ਹੈ ਕੋਈ ਕਰਦਾ ਕੁਝ ਹੋਰ ਹੈ, ਕਹਿ ਕੁਝ ਹੋਰ ਦਿੰਦੇ ਹੈ।
ਕੋਈ ਮਿਡਲਮੈਨ ਨਹੀਂ ਹੈ।
ਪਰ ਆਪਦੇ ਵੱਲੋਂ ਪੂਰੀ ਕੋਸ਼ਿਸ਼ ਹੈ ਅਗਲੀ ਵਾਰੀ ਹੋਰ ਵੀ ਚੰਗੇ ਤਰੀਕੇ ਨਾਲ, ਕਿਉਂਕਿ ਹੁਣ ਸਾਨੂੰ ਵੀ ਫਸਟ ਟਾਈਮ ਸੀ, ਜਿਹੜਾ ਨਹੀਂ ਤਜਰਬਾ ਸੀ ਹੁਣ ਸਾਨੂੰ ਇਹਦੇ ਤੋਂ ਮਿਲਿਆ। ਸੋ ਮੈਂ ਸਾਰੀ ਟੀਮ ਦਾ, ਸਾਡਾ ਸੁਖਮਨ ਛੋਟਾ ਭਰਾ ਹੈ, ਸੁਖਵਿੰਦਰ ਜੀ ਨੇ, ਸੋਨੂ ਜੀ ਨੇ, ਸਾਰਿਆਂ ਨੇ ਬਹੁਤ ਰਲ ਕੇ ਸਾਰੇ ਸਰਪੰਚ ਸਾਹਿਬਾਨ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਔਰ ਅਗਲੀ ਵਾਰੀ ਜਿਹੜੀ ਕਮੀ ਰਹਿ ਗਈ ਉਹ ਅਸੀਂ ਜਲਦੀ ਦੂਰ ਕਰ ਦਾਂਗੇ।
ਸਰ, ਕਿੰਨੇ ਸਾਈਕਲ ਫ੍ਰੀ ਦਿੱਤੇ ਗਏ?
ਔਰ ਇੱਕ ਸੌ ਪੰਦਰਾਂ ਟੋਟਲ ਸਾਈਕਲ ਨੇ ਜਿਹੜੇ ਟਰਾਈਸਾਈਕਲ ਮੋਟਰ ਬਾਈਕ ਹੈ ਔਰ ਜਿਹੜੇ ਦੂਸਰੇ ਨੇ ਹਾਂ ਡੇਢ ਸੌ ਦੇ ਉੱਪਰ ਉਹ ਨੇ, ਔਰ ਕਈਆਂ ਨੂੰ ਮੋਬਾਈਲ ਮਿਲਿਆ, ਕਈਆਂ ਦੇ ਅੱਖਾਂ ਲਈ ਉਹ ਮਿਲਿਆ ਔਰ ਟੋਟਲ ਨੌਂ ਸੌ ਤਰਾਨਵੇਂ ਚੀਜ਼ਾਂ ਜਿਹੜੀਆਂ ਅਲੱਗ-ਅਲੱਗ, ਕਈਆਂ ਦੇ ਇੱਕ ਭਰਾ ਦੀ ਲੱਤ ਨਹੀਂ ਸੀ, ਉਹਨੂੰ ਅੱਜ ਜੈਪਨੀਜ਼ ਮਾਡਲ ਦੀ ਲੱਤ ਉਹਨਾਂ ਨੇ ਡੁਪਲੀਕੇਟ ਲਗਾ ਕੇ ਦਿੱਤੀ ਔਰ ਦੂਜੀ ਤੋਂ ਵੀ ਹੌਲੀ ਹੈ। ਇਹੋ ਜਿਹੇ ਅੰਗ ਜਿਹੜੇ ਉਹਨਾਂ ਦੀ ਕਮੀ ਸੀ ਉਹ ਦੂਰ ਕੀਤੀ।
ਇਸ ਪ੍ਰੋਸੈਸ ਨੂੰ ਕਿੰਨਾ ਟਾਈਮ ਲੱਗਿਆ ਤੁਹਾਨੂੰ?
ਇਹ ਅਸੀਂ ਸਤੰਬਰ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਚਾਰ ਦਿਨ ਕੈਂਪ ਲੱਗਿਆ ਸੀ ਔਰ I think ਇਹ ਹਿੰਦੁਸਤਾਨ ਦਾ ਪਹਿਲਾ ਹਲਕਾ ਹੈ ਜਲਾਲਾਬਾਦ ਜਿੱਥੇ ਦੋ ਮਹੀਨਿਆਂ 'ਚ ਸਮਾਨ ਪ੍ਰੋਵਾਈਡ ਕਰਕੇ ਅਸੀਂ ਉਹਨਾਂ ਨੂੰ ਡਿਲੀਵਰ ਕਰਤਾ। ਇਹ ਲਿਮਕੋ ਵਾਲਿਆਂ ਨੇ ਦੱਸਿਆ ਵੀ ਹਿੰਦੁਸਤਾਨ 'ਚ ਪਹਿਲਾ ਹਲਕਾ ਹੈ ਜਲਾਲਾਬਾਦ ਜਿੱਥੇ ਦੋ ਮਹੀਨਿਆਂ ਦੇ ਵਿੱਚ ਜਿਹੜਾ ਕੈਂਪ ਲੱਗਿਆ ਸੀ ਉਹਦਾ ਸਮਾਨ ਅਸੀਂ ਡਿਲੀਵਰ।
ਉਮੀਦ ਕਰਦੇ ਹਾਂ ਕਿ ਜਲਦੀ ਕੈਂਪ ਖੋਲ੍ਹਿਆ ਜਾਏ।
ਹਾਂ, ਇਹਦਾ ਵਿਦਨ ਤਿੰਨ ਮੰਥ ਉਹਨਾਂ ਨੇ ਟਾਈਮ ਦਿੱਤਾ ਸਾਨੂੰ ਵੀ ਤਿੰਨ ਮਹੀਨਿਆਂ ਬਾਅਦ ਤੁਸੀਂ ਸਾਡੇ ਤੋਂ ਡੇਟ ਲੈ ਲਓ ਔਰ ਡੇਟ ਲੈ ਕੇ ਅਸੀਂ ਉਹਨੂੰ ਕੈਂਪ ਲਗਾ ਕੇ ਅਸੀਂ ਉਹਨੂੰ ਟਾਈਮ ਟੂ ਟਾਈਮ ਪ੍ਰੋਵਾਈਡ।
ਸੁਖਮਨ ਵੀਰੇ, ਇੱਕ ਮਿੰਟ ਗੱਲ ਸੁਣੋ ਜੀ। ਸੁਖਮਨ ਵੀਰੇ, ਸੁਖਮਨ ਵੀਰੇ।